ਵਾਹਿਗੁਰੂ ਫਤਿਹ। ਕੀ ਹਾਲ ਫੌਜਾਂ ਦੇ? ਉਹ ਰੱਬੀ, ਅਸੀਂ ਤੇ ਨਾ ਹੁਣੇ ਹੀ ਮੁਗਲਾਣੀ ਆਏ ਹਾਂ, ਉਹ ਬਜ਼ੁਰਗ ਸੀ ਕੋਈ। ਅੱਛਾ ਜੀ। ਉਹਨੂੰ ਲੈਣ। ਤੇ ਅਜੇ ਮੈਂ ਉੱਥੇ ਉਤਰਿਆ ਸੀ ਤੇ ਇੱਥੋਂ ਤੁਹਾਡੀ ਕਾਲ ਚੱਲ ਗਈ ਤੇ ਮੈਂ ਭੁੱਲਰ, ਤੇ ਉਹ ਮੁੰਡਾ ਕਹਿੰਦਾ ਭੁੱਲਰ ਪਿੰਡ ਲੰਘੇ ਆ। ਮੈਂ ਭੁੱਲਰ ਪਿੰਡ ਪਿੱਛੇ ਰਹਿ ਗਿਆ। ਇਹ ਅਸੀਂ ਜਵੰਦਾ ਕਲਾਂ, ਸੇਰੋਂ ਦੇ ਲਾਗੇ ਅਸਥਾਨ ਹੈ।
ਹਾਂਜੀ, ਵੇਖਿਆ ਬਾਬਾ ਜੀ, ਅਸੀਂ ਤੁਹਾਡਾ ਅੱਗੇ ਲੰਘਦੇ ਆਉਂਦਿਆਂ ਡੇਰਾ ਤੁਹਾਡਾ ਵੇਖਿਆ ਅਸੀਂ।
ਅੱਛਾ, ਅੱਛਾ।
ਤੇ ਅਸੀਂ ਵੈਸੇ ਨੰਬਰ ਲਾਇਆ ਸੀ ਜੀ, ਮਰਾਣਾ ਲੱਗ ਗਿਆ ਸੀ ਸਾਡਾ ਨੰਬਰ।
ਅੱਛਾ, ਉਹ ਉਹਨਾਂ ਨਾਲ ਜਗਜੀਤ ਸਿੰਘ, ਹਾਂ, ਜਗਜੀਤ ਸਿੰਘ ਹੋਣਾਂ ਨਾਲ।
ਤੁਹਾਡੇ ਨਾਲ ਕਨੈਕਟ ਕਰਾਇਆ ਸਾਡਾ।
ਅੱਛਾ।
ਛਕ ਕੇ ਤੇ ਸਾਡੇ ਗੁਰਦੁਆਰੇ ਸਾਹਿਬ ਨੂੰ ਇੱਧਰ ਨੂੰ ਆ ਗਏ ਆ।
ਅੱਛਾ, ਅੱਛਾ।
ਉਹ ਕੁਦਰਤੀ ਅਸੀਂ ਆ ਰਹੇ ਆਂ, ਅਸੀਂ ਸ਼ਾਮਾਂ ਨੂੰ ਰੋਜ਼ ਇੱਥੇ ਆਉਂਦੇ ਆਂ ਤੇ ਉਹ ਨਾਲ ਨਾਲ ਤੁਰੇ ਆਏ ਮਗਰ ਵੇਖ ਕੇ ਸਾਨੂੰ।
ਅੱਛਾ, ਜੋ ਤੁਸੀਂ ਤੁਰੇ ਆਉਣ ਡਏ।
ਤੇ ਉਹ ਵੇਖ ਕੇ ਹੀ ਸਾਨੂੰ ਆ ਗਏ ਪਿੰਡ ਵਾਲੇ ਬੰਨੇ ਤੋਂ। ਤੇ ਉਹ ਫਿਰ ਅਸੀਂ ਸੋਚਿਆ ਵੀ ਅਸੀਂ ਗੱਲਬਾਤ ਕੀਤੀ, ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਐਡਰੈਸ ਇਹਨਾਂ ਦਾ। ਤੇ ਉਹ ਨਹੀਂ ਮਤਲਬ ਕਿ ਪ੍ਰੋਪਰ ਸਾਨੂੰ ਦੱਸ ਪਾਏ, ਪਰ ਸਾਨੂੰ ਉਹਨਾਂ ਦੀ ਬੋਲੀ ਤੋਂ ਪਤਾ ਲੱਗਾ ਥੋੜ੍ਹਾ ਥੋੜ੍ਹਾ ਵੀ ਲੁਧਿਆਣੇ ਵੱਲ ਦੀ ਬੋਲੀ ਆ ਉਹਨਾਂ ਦੀ। ਤੇ ਫੇਰ ਅਸੀਂ ਕਨੈਕਟ ਕੀਤਾ ਤੇ ਉਹ ਤੁਹਾਡੇ ਨਾਲ ਹੋਇਆ ਸਾਡਾ ਕਨੈਕਟ, ਤੇ ਅਸੀਂ ਤਾਂ ਤੁਹਾਨੂੰ ਬੇਨਤੀ ਕੀਤੀ ਵੀ ਆਓ ਤੁਸੀਂ।
ਉੱਦਾਂ ਇਹ ਦੱਸਦੇ ਪਹਿਲੋਂ ਵਿੱਚੋਂ ਵੀ ਮੈਂ ਉਹ MNUKHTA DI SEWA ਵਾਲੇ ਨਾ ਜਿਹੜੇ, ਉਹਨਾਂ ਤੋਂ ਦਵਾਈ ਖਾਧੀ ਆ, ਚੱਲਦੀ ਆ ਵਿੱਚ, ਏਦਾਂ ਕਹਿੰਦੇ ਆ। ਪਰ ਮੈਂ ਹੀ ਵੀਡੀਓ ਬਣਾ ਕੇ ਇਹਨਾਂ ਦੀ ਉਹਨਾਂ ਨੂੰ ਵੀ ਸੈਂਡ ਕੀਤੀ ਆ ਕਿ ਆਹ ਵੇਖੋ, ਕੋਈ ਤੁਹਾਡਾ ਮਰੀਜ਼ ਤਾਂ ਨਹੀਂ ਕਿਤੇ ਆ ਗਿਆ ਨਿਕਲ ਕੇ ਉੱਥੋਂ।
ਨਹੀਂ, ਇਹ ਏਦਾਂ ਹੋਣਾ ਨਾ ਵੀ ਇਹਦੀ ਉਹਦੇ ਮਾਪੇ ਦਵਾਈ ਉੱਥੋਂ ਲਿਆਏ ਹੋਣੇ, ਇਹਨੂੰ ਖਵਾਉਂਦੇ ਰਹੇ ਹੋਣੇ। ਜਿਹੜੇ ਪੇਰੈਂਟਸ ਹੁੰਦੇ, ਉਹਨਾਂ ਦੀ ਦਵਾਈ ਹੀ ਦਿੰਦੇ ਆ ਉਹ।
ਹਾਂਜੀ।
ਤੇ ਉੱਥੇ ਜਿਹੜਾ ਉਹ ਕਰਦੇ ਨਾ, ਐਡਮਿਟ ਕਰਦੇ ਆ, ਉਹ ਬਿਲਕੁਲ ਸੀਰੀਅਸ ਮੈਟਰ ਜਿਹਦਾ ਹੋਵੇ, ਜਿਹਨੂੰ ਸੰਗਲ ਵੱਜੇ ਹੋਣ।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਨੂੰ ਐਡਮਿਟ ਕਰਦੇ, ਬਹੁਤ ਵੱਡੀ ਸੇਵਾ ਜੀ ਉਹਨਾਂ ਦੀ, ਅਸੀਂ ਤੇ ਕੁਛ ਵੀ ਨਹੀਂ ਉਹਨਾਂ ਦੇ ਅੱਗੇ।
ਜੀ, ਬੜੀ।
ਤੇ ਅਸੀਂ ਚਲੋ, ਅਸੀਂ ਆਪਦੇ ਇਲਾਕੇ ਦੇ ਵਿੱਚ ਸੋਚਿਆ ਵੀ ਚਲੋ।
ਨਹੀਂ, ਬੜਾ ਬੜਾ ਧੰਨਵਾਦ ਤੁਹਾਡਾ ਬਾਬਾ ਜੀ।
ਸਾਨੂੰ ਆਹ ਸੱਤਵਾਂ, ਛੇਵਾਂ ਹੀ ਸਾਡਾ ਪੀਰੀਅਡ ਵੈ ਸ਼ੁਰੂ ਕਰਨ ਦਾ। ਉਦੋਂ ਹੀ ਉਹਨਾਂ ਸ਼ੁਰੂ ਕੀਤੀ ਸੀ ਸੇਵਾ।
ਹਾਂ।
ਤੇ ਵੇਖ ਲਓ, ਇਹਦੇ ਵਿੱਚ ਇਹ ਅੰਤਰ ਨਿਕਲਿਆ ਵੀ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਤੇ ਲੁਧਿਆਣੇ 'ਚ ਬਹੁਤ ਫਰਕ ਹੈ।
ਹਾਂਜੀ, ਹਾਂਜੀ, ਹਾਂਜੀ।
ਇੱਥੋਂ ਇਹੀ ਨਿਕਲਿਆ ਕਿ ਅਸੀਂ ਇੰਨਾ ਪਿੱਛੇ ਹਾਂ।
ਹਾਂਜੀ, ਹਾਂਜੀ, ਹਾਂਜੀ।
ਹਰ ਸਾਰੇ ਕੰਮਾਂ 'ਚ, ਇਹ ਨਹੀਂ ਕਿ ਇਸੇ ਸੇਵਾ 'ਚ ਹੀ, ਸਾਰੇ ਕੰਮਾਂ, ਡਿਵੈਲਪਮੈਂਟ ਦੇ ਵਿੱਚ, ਸਾਰਿਆਂ ਦੇ ਵਿੱਚ। ਕਮਰਸ਼ੀਅਲ ਏਰੀਆ ਇੱਕ ਉਹ ਇਨਸਾਈਡ ਸੀਗਾ, ਅਸੀਂ ਥੋੜ੍ਹਾ ਹਟ ਗਏ ਆਂ। ਉਹ ਬਿਲਕੁਲ ਹੈਗੇ ਲੁਧਿਆਣਾ ਦੇ ਨਾਲ ਹੀ।
ਲੁਧਿਆਣੇ ਦੇ ਨਾਲ ਹੀ ਆ।
ਬਿਲਕੁਲ, ਹਾਂ, ਆਪਣੇ ਰੋਡ ਤੇ ਹੀ ਆ ਉਹ, ਮੋਗਾ ਰੋਡ ਤੇ ਉਹਨੂੰ ਕਹਿੰਦੇ, ਸਥਾਨ ਬਣਿਆ। ਮੈਂ ਜਾ ਕੇ ਆਇਆ ਦੋ ਵਾਰ।
ਵੈਸੇ ਤੇ ਨਾ ਵਾਹਿਗੁਰੂ ਇੰਨੀ ਕੁ ਬੜੀ ਕਿਰਪਾ ਮਹਾਰਾਜ ਦੀ ਵੀ ਆਪਣੇ ਮਾਝੇ ਏਰੀਏ 'ਚ ਜਿਹੜੇ ਆ ਪੇਸ਼ੈਂਟ ਮਤਲਬ ਅਪਸੈਟ ਘੱਟ ਹੀ ਜਾਂਦੇ।
ਨਹੀਂ, ਨਹੀਂ, ਨਹੀਂ।
ਜ਼ਿਆਦੇ ਦੁਆਬੇ ਦੇ ਵੇਖੀ ਦੇ ਜਦੋਂ ਵੇਖੀ ਦੇ
ਉੱਥੇ ਪਹੁੰਚਦੇ ਨਹੀਂ ਆਪਾਂ ਹੁਣ, ਪਹੁੰਚ ਨਹੀਂ ਹੈਗੀ। ਪੇਸ਼ੈਂਟ ਤੇ ਬਹੁਤ ਆ। ਅਸੀਂ ਹੁਣ ਸਾਨੂੰ ਪਤਾ ਵੀ ਜਿਹੜਾ ਆਂਹਦੇ ਰਾਹ ਤੇ ਤੁਰੀਏ ਨਾ, ਤੇ ਉਹ ਪਤਾ ਲੱਗਦਾ ਵਾ ਵੀ ਆਪਣੇ ਏਰੀਏ ਦੇ, ਆਪਣੇ ਸੰਸਾਰ ਦੇ, ਸਮਾਜ ਦੇ ਹਾਲ ਕੀ ਹਨ। ਬਹੁਤ ਅਸੀਂ ਨੀਵੇਂ ਪੱਧਰ ਤੇ ਹਾਂ ਆਪਾਂ। ਚਲੋ, ਤਰੱਕੀਆਂ ਕਰ ਲਈਆਂ ਨੇ ਆਪਾਂ, ਬੜਾ ਹਾਈ ਫਾਈ ਹੋ ਗਏ, ਸਾਡੇ ਇੱਧਰ ਡਿਵੈਲਪਮੈਂਟ ਹੋ ਗਈ ਆ, ਪਰ ਜਿਹੜਾ ਇਹ ਹੈ ਨਾ, ਇੱਕ ਤੇ ਐਜੂਕੇਸ਼ਨ ਤੋਂ ਰਹਿ ਗਿਆ ਅਸੀਂ, ਬਹੁਤ ਪਛੜੇ ਹੋਏ ਆ। ਤੇ ਇਹਨਾਂ ਮੁਸ਼ਕਲਾਂ ਦੇ ਵਿੱਚ ਸਾਰਾ ਇਹ ਆ ਵੀ ਇੱਕ ਸਟ੍ਰੈਸ, ਫੈਮਲੀਆਂ ਵੱਡੀਆਂ, ਸਾਡੇ ਇਨਕਮ ਦੇ ਸਰੋਤ ਛੋਟੇ ਆ, ਤੇ ਪਰਿਵਾਰਾਂ ਦੇ ਵਿੱਚ ਸਟ੍ਰੈਸ ਹੈ ਹੀ ਹੈ, ਹਰ ਇੱਕ ਸਟ੍ਰੈਸ ਹੈਗਾ।
ਜੀ, ਇਹ ਅੱਜ ਕੱਲ੍ਹ ਜਿੱਦਾਂ ਸਟ੍ਰੈਸ ਵੱਧ। ਬਾਬਾ ਜੀ, ਚਾਹ ਦਾ ਪਿਆਲਾ।
ਚਾਹ ਪੀਣੀ ਘੁੱਟ ਘੁੱਟ? ਕਿੱਥੇ ਆ ਉਹ ਦੂਜੇ?
ਪੀਓ ਜੀ, ਚਾਹ ਪੀਓ।
ਮੇਰਾ ਗਲਾਸ ਇੱਥੇ ਹੈਗਾ।
ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ہاں جی، ایہہ کی نام تہاڈا جی؟ ہیں؟ کنو؟
ہاں جی۔
تے ایہہ کیہڑا پنڈ کیہڑا؟
ایہہ لدھیانہ۔
لدھیانہ۔ لدھیانے دے وچ ایڈریس کی اے؟ کیہڑا گلی محلہ ایریا؟
ادھا تاں راہوں روڈ وی پے جاندا۔
راہوں روڈ۔
ہاں جی۔
تے تسیں ایتھے اینی دور راہوں لدھیانہ، ایہہ ساڈا ترن تارن ضلعے دا پنڈ اے بھلر، ایتھے کداں پہنچ گئے؟
تہانوں دسدے آں کداں پہنچ گئی۔
ہاں جی، ہاں جی۔
ایتھے پہلاں نا اک بندہ جیہا سی، اوہنے مینوں پیسے دتے۔ وی پہلاں کہندا توں اوتھے چل جائیں اپنے گرو گھر، بیاس چل جائیں۔ میں بیاس چل گئی سی۔ وی بیاس والیاں نے وی نہیں رکھیا مینوں۔ کہندے ایداں اسیں رکھدے نہیں گے بی بی نوں۔ اچھا۔ رہن نہیں دیندے۔ اچھا۔ اجے بابا جی گئے ہوئے آ کتے، بیاس گئے آ۔
اچھا، اچھا۔
تے فیر میں نا اپنے جیہڑا دوجا کی کہندے آ اوہنوں، ایہہ ہرمندر صاحب، اوتھے چل گئی سی۔
اچھا۔ تے ایداں وا وی پروار وچ کون کون اے تہاڈے؟
اک میرا بھرا آ۔
اچھا۔
اوہ بالکل مینٹل دماغ دا۔
اچھا۔
اوہ اک وار نا میں پہلاں پچھے جیہے گھر چھڈتا سی، اودوں نا مینوں اوہنے کٹیا بہت۔
اچھا، تے ہن وی کٹیا سی؟
ہن وی کٹدا، کٹدا اوہ۔
تے ممی پاپا؟
جیہڑا پیو آ میرا، اوہ تاں دنیا توں تر گیا سی، مر گیا سی۔
ہاں جی۔
تے جیہڑی دوجا اوہنوں کی کہندے آ، ایہہ اوہ آ ماں میری، اوہ جیندی جاگدی بیٹھی آ۔ اوہ میرے والاں دے پچھے پئی رہندی بابا جی، کہندی وال کٹ دیو اوہدے۔
اچھا۔
اوہ ہیگی کال دی اوتارنی آ۔
ہور پریشانی کی گھر وچ؟
پریشانی ایہی آ، اوہ کال دی اوتارنی میرے والاں دے پچھے پئی آ، وال کٹ دیو اوہدے، وال کٹ دیو، اوہنوں گنجی کر دیو۔ اچھا۔ ایہدے وال آ جان گے دوباروں۔
اچھا۔
تے فیر میرے نا اوہنے کٹ ای دتے قینچی نال پچھوں۔
اچھا۔
جٹاں اٹھیاں سی میری، جٹاں کٹیاں نیں۔
اچھا، اچھا۔
تاں ہن نا بابا جی نے بھلاں پا تیاں ایہناں نوں۔
اچھا۔
بھلاں پائیاں، پھڑ کے عین بھلاں پائیاں، بھلا ای دتا۔ بابا جی کہندے ساڈی بیٹی دی تسیں جٹاں کٹیاں نا، تے واپس لے کے آؤ، جداں کٹیاں دی دھوری دھار چاڑھ دیندی۔ نہیں اسیں تاں کہندے جوگی دے چاڑھ دیندے۔ کہندے اسیں تاں جوگی دے جا جا کے تھکے پئے آں۔
تہاڈی میرج ہوئی سی؟
ہاں جی۔
ایہہ کتھے ہوئی سی، کیہڑے پنڈ؟
تے اوہ پنڈ سی، اوہدا ناں چیتے کر۔
کرو چیتا۔
چیتے کر کے دسدی۔ پنڈ دا ناں۔
تے اوہ تہاڈے گھر والے دا ناں کی سی؟
اوداں نوں اوہ نا مطلب ہن مر چکیا اوہ۔
بچے وی سی تہاڈے؟
بچے ہیگے سی۔
کنے؟
تن بچے سی۔
اچھا، تن بچے۔ تے گڑیا سی یا کاکے سی؟
منڈے سی۔
منڈے سی۔ اوہ ہن کتھے رہندے آ؟
اوہ اوتھے اودھر ای رہندے آ۔
کیہڑے پنڈ؟
اودھر پنڈ چ۔
کیہڑا پنڈ پت؟
راہوں روڈ۔
نہیں، اوہ تاں اچھا، تیری ممی کول رہندے آ۔
ہاں۔
نانکے رہندے آ؟
ہاں۔
پاپا کول نہیں رہندے، اوہ ڈیتھ ہو گئی اوہدی؟
ہاں، ڈیتھ ہو گئی۔
اچھا، اچھا۔ تے تسیں اوتھے وی گئے سی لدھیانے دوائی لین ویر جی منٹو ہوناں کول؟
ਗਈ ਹੋਣੀ ਆ ਸ਼ਾਇਦ, ਮੈਨੂੰ ਦੱਸਿਆ ਨੀ ਗਾ ਮੇਰਾ ਭਰਾ ਕਿੱਥੇ ਦਵਾਈਆਂ ਦਵਾ ਰਿਹਾ ਮੈਨੂੰ।
ਅੱਛਾ।
ਤੇ ਮੈਨੂੰ ਲੈ ਜਾਂਦਾ ਸੀ ਚੱਕ ਕੇ ਬਿਠਾ ਕੇ, ਤੇ ਮੈਨੂੰ ਨੀਂਦ ਦੀਆਂ, ਨਸ਼ੇ ਦੀਆਂ ਗੋਲੀਆਂ ਦੇਣੀਆਂ। ਮੈਂ ਖਾ ਕੇ ਨਾ ਰਾਤ ਨੂੰ ਭਾਬੀ ਮੇਰੀ ਨੇ ਕੰਮ ਰੱਤੀ ਨਹੀਂ ਕਰਨਾ, ਉਹਨੇ ਮੈਨੂੰ ਉਠਾ ਲੈਣਾ, ਕਿੰਨੂ ਉੱਠ, ਦੁੱਧ ਗਰਮ ਕਰਕੇ ਦੇ ਦੇ ਕੁੜੀ ਨੂੰ। ਅੱਗੇ ਤਾਂ ਕਿਆ ਸੋਹਣਾ ਕੋਸਾ ਕਰ ਕੇ ਦੁੱਧ ਪਿਲਾ ਦਿੰਦੀ ਸੀ।
ਚਲੋਗੇ? ਅਸੀਂ ਤੁਹਾਨੂੰ ਲੈ ਕੇ ਜਾਂਦੇ।
ਕਿੱਥੇ?
ਤੇ اوتھے دوائی دواواں گے تے تہانوں گھر واپس بھیج داں گے۔
نہ، میں دوائی کھانی نہیں۔
چلو، دوائی نہیں دیندے تہانوں، جتھے تہاڈا پنڈ اے جیہڑا، اوتھے جانا تسیں؟ ممی پاپا کول جانا، آپدی ممی کول؟
اوہ میری ماں ای نہیں ہیگی، چنگی نہیں ہیگی۔
فیر کدھر جاؤ گے تسیں؟
میں تہانوں دسدی کتھے جانا۔
ہاں۔
ایہہ ہیگی دنیا تاں صحیح وڈی آ۔
نہیں، بہت وڈی اے۔
ہے نا، کمائی کر کے جداں مرضی کھا سکدے، اپنی روزی روٹی بنا سکدے آ، پیسہ وی جوڑ سکدے آ۔
تے توں میری بھین بن جا، میرے کول ای رہو۔
ہاں جی۔
میرے کول، ٹھیک اے نا؟
ٹھیک آ۔
ہاں، اوہ آپاں نوں باہر بھجن دی لوڑ ای نہیں کدھرے۔
ہاں۔
اوتھے میریاں بچیاں وا، میرے ماتا جی آ، میری گھر والی آ، اوتھے ہور وی بھیناں نیں، تے آپاں رل کے اوتھے رہواں گے۔
آہو، نالے اوہناں دے سرھوں تیل لایا کروں گی، سر نوں چانپی کریا کروں گی۔
ہاں، ہاں، ہاں۔
تے وال اوہناں سوار کے بٹھا دیا کرنے۔
گتاں کر کے سوہنیاں بنا دینیاں۔
ہاں۔
نال لنگر سیوا کریا کراں گے۔
ہاں، سیوا۔
ٹھیک اے، آپاں چلیے فیر؟
چلو۔
ہاں جی، اسیں جی پہنچے سی، ایہہ پنڈ بھلر اے تے استھان بابا ظاہر پیر جی دا وا تے بڑا سوہنا ودھیا ایہناں نے، آہ ویکھو ویر، ایس ویلے 9، 9:30 the time اے، ایہناں نے کال کیتی سی، میں مغلانی کھڈور صاحب لین واسطے مریض آیا سی تے ایہناں نے پہلاں اپروچ کیتی بابا رتن دیو سیوا سوسائٹی مرانے والیاں نے تے اوہناں نے ایہہ داس دے نال سمپرک کرن لئی کہیا۔ تے ایہہ جیہڑی بچی اے، ایہنوں ہن اسیں نال لے کے جا رہے آں ایہناں۔ تے ساڈا جیہڑا ایڈریس اے، اوہ اے MNUKHTA DI SEWA Tarn Taran, Guru Nanak ਬਿਰਧ ਤੇ ਲਾਵਾਰਸ ਸੰਭਾਲ ਘਰ ਜਵੰਦਾ ਕਲਾਂ, ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, 8264297944। تے اسیں ایہناں سارے ویراں دا بہت بہت دھنواد کردے آں۔ ویکھو، اک ایہہ سکھ دھرم دے وچ اک ولکھنتا اے، ایہہ ساڈی خاصیت اے کہ اسیں ہر اک دا بھلا لوچدے آں، سربت دا بھلا منگن والی قوم اے۔ تے ایہہ جیہڑی بی بی ویکھو، لدھیانے توں ایتھے پہنچی اے ترن تارن، تے ایہنوں بالکل سیفٹی دے نال ایہناں نے بٹھایا ہویا اے تے اسیں ایہنوں لے کے جا رہے آں۔ اگلی اپڈیٹ فیر اسیں کل نوں دیواں گے جی۔ واہگرو جی کا خالصہ، واਹਿਗੁਰੂ ਜੀ ਕੀ ਫਤਿਹ।